ਬਾਈ, ਐਮਾਜ਼ੋਨ ਤੁਸੀਂ ਆਪਣੇ ਮੋਬਾਈਲ 'ਚ ਵੇਖਿਆ ਹੋਊਗਾ, ਅੱਜ ਤੁਹਾਨੂੰ ਐਮਾਜ਼ੋਨ ਦੇ ਸਟੋਰ 'ਚ ਲਿਆਏ। ਆਹ ਚਿਮਨੀ ਤੁਸੀਂ ਮੋਬਾਈਲ ਤੇ ਚੈੱਕ ਕਰੋ, ਡਿਸਕਾਊਂਟ ਲਾ ਕੇ 17,000 ਰੁਪਏ ਦੀ। ਬਾਈ, ਤੁਸੀਂ ਕਿੰਨੇ ਦੇ ਦੋਗੇ?
6000 ਰੁਪਏ ਦੀ।
6000 ਰੁਪਏ ਤੋਂ ਸ਼ੁਰੂ। ਆਹ ਦੇਖ ਲਓ, ਆਹ ਵੱਡੀ ਚਿਮਨੀ ਆ ਗਈ। ਇਸ ਤੋਂ ਬਾਅਦ ਆ ਗਿਆ ਆਹ ਆਰਓ, ਹਨਾ ਬਾਈ? ਕਿੰਨੇ ਤੋਂ ਸ਼ੁਰੂ?
ਆਰਓ ਵਧੀਆ ਕੰਪਨੀ ਦਾ ਆਰਓ 5000 ਰੁਪਏ ਤੋਂ ਸਟਾਰਟ।
ਆਹਾ।
ਇਹ 3500 ਰੁਪਏ ਦਾ ਸਿਰਫ।
ਆਹ ਚੁੱਲ੍ਹੇ ਤੇ ਸਾਰੇ ਭਾਂਡੇ ਟਿਕਦੇ ਨੇ, ਕਿੰਨੇ ਦਾ?
1800 ਰੁਪਏ ਦਾ।
ਗਾਰੰਟੀ ਗਰੰਟੀ ਇਹਨਾਂ ਦੀ?
1 ਸਾਲ ਦੀ।
ਆਹ ਵੇਖ ਲਓ ਬਾਈ, ਐਮਾਜ਼ੋਨ ਦਾ ਸਟੋਰ ਬਹੁਤ ਵੱਡਾ ਸਟੋਰ ਆ, ਤੁਹਾਡਾ ਦਮ ਨਿਕਲ ਜੂ ਜੇ ਗੇੜਾ ਦੇਣ ਲੱਗ ਜਾਓਗੇ। ਕੱਲੀ ਕੱਲੀ ਆਈਟਮ ਤੁਹਾਨੂੰ ਮਿਲੂਗੀ, ਆਦੇ ਸਾਬਣਾਂ ਪੱਲੇ, ਆਹ ਸ਼ੈਂਪੂ ਵਗੈਰਾ, ਹੋਰ ਬਿਜਲੀ ਦਾ ਸਾਰਾ ਸਮਾਨ। ਜੇ ਤੁਸੀਂ ਵੀ ਇਹ ਸਮਾਨ ਲੈਣਾ, ਐਮਾਜ਼ੋਨ ਦੇ ਸਟੋਰ 'ਚ ਆ ਜਾਓ। ਸਟੋਰ ਕੋਈ ਦਿੱਲੀ ਬੰਬੇ ਨਹੀਂ ਹੈਗਾ, ਸਟੋਰ ਆਪਣੇ ਸੁਨਾਮ ਸ਼ਹਿਰ 'ਚ ਆ, ਸ਼ਹੀਦ ਊਧਮ ਸਿੰਘ ਜੀ ਦੀ ਜਨਮ ਸਥਾਨ ਧਰਤੀ ਸੁਨਾਮ। ਆਹ ਵੇਖ ਲਓ, ਟੀਪਨ ਵਗੈਰਾ, ਭਾਂਡੇ, ਆਹ ਗੈਸੀ ਚੁੱਲ੍ਹੇ ਆ ਕਿੰਨੇ ਦਾ ਜੀ?
ਇਹ ਸਾਰਾ 2800 ਰੁਪਏ ਦਾ।
ਤੇ ਲਾਲਾ ਜੀ, ਤੁਸੀਂ ਚੈੱਕ ਕਰਨਾ ਹੈਗਾ ਤਾਂ ਹੈਗਾ।
ਇਹ ਘਰੇ ਚਾਹੀਦਾ ਸਰਪੰਚ ਇੱਕ।
ਅੱਛਾ ਬਾ, ਇੱਥੇ ਆ ਕੇ ਤੁਹਾਨੂੰ ਪਤਾ ਲੱਗੂਗਾ। ਬਹੁਤ ਘੈਂਟ ਘੈਂਟ ਆਈਟਮਾਂ ਨੇ। ਦੇਖੋ, ਆਹ ਦੇਖੋ, ਅਟੈਚੀਆਂ ਚੱਕੋ 2500, 1800, 1300। ਕਿਹੜੀ ਕੰਪਨੀ ਦੇ ਨੇ?
ਅਮਰੀਕਨ ਟੂਰਿਸਟ, ਸਾਰੇ ਬ੍ਰਾਂਡ ਦੇ ਅਟੈਚੀ ਹੋਣਗੇ।
ਆਹ ਬੂਟ ਰੈਕ ਆ ਗਿਆ। ਆਹ ਦੇਖੋ ਕਿੰਨਾ ਘੈਂਟ ਆ, ਖੁੱਲਦਾ ਨਾ ਅਲਮਾਰੀਆਂ ਵਾਂਗੂ, ਕਿੰਨਾ ਸੋਹਣਾ ਲੱਕੜ ਦਾ, ਬਾਂਸ ਦੀ ਲੱਕੜ ਦਾ। ਇਹੋ ਜਿਹੇ ਡਸਟਬੀਨ।
ਉਹ ਗੱਦੇ ਪਏ ਨੇ ਸਰਪੰਚ, ਬੈੱਡਾਂ ਨੇ ਗੱਦੇ।
ਆਹ ਗੱਦੇ ਦੇਖੋ।
ਜਿਹਨਾਂ ਨੇ ਕੋਈ ਡੁਪਲੀਕੇਟ ਮਾਲ ਨਹੀਂ ਹੈਗਾ।
ਪਰ ਡਿਸਕਾਊਂਟ ਤੁਹਾਨੂੰ ਬਹੁਤ ਮਿਲੂਗਾ, ਕੱਲੀ ਕੱਲੀ ਚੀਜ਼ ਤੇ ਡਿਸਕਾਊਂਟ ਆ। ਵੀਡੀਓ ਸ਼ੇਅਰ ਕਰਕੇ ਆਪਣੇ ਦੋਸਤਾਂ ਮਿੱਤਰਾਂ ਨੂੰ ਜਰੂਰ ਭੇਜ ਦਿਓ। ਬਾਕੀ ਸਕਰੀਨ ਤੇ ਨੰਬਰ ਚੱਲ ਰਿਹਾ, ਜ਼ਿਆਦਾ ਜਾਣਕਾਰੀ ਫੋਨ ਕਰਕੇ ਲੈ ਸਕਦੇ ਹੋ। ਧੰਨਵਾਦ ਜੀ।
ਆ।